ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰੇ ਨੂੰ ਚੜ੍ਹਦੀ ਕਲਾ 'ਚ ਰੱਖਣ। ਹੋਪ ਕਰਦੀ ਹਾਂ ਸਾਰੇ ਜਣੇ ਆਪਣੇ ਘਰ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ ਤੇ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਮੈਂ ਰੂਬਰੂ ਹੋਈ ਆ, ਕਿਉਂਕਿ ਮੈਂ ਕਹਿ ਦਿੰਦੀ ਹਾਂ ਕਿ ਮੈਂ ਰੋਜ਼ ਰੈਗੂਲਰ ਹੋਊਂਗੀ, ਬਟ ਪਤਾ ਨਹੀਂ ਕਿਉਂ ਕੰਮ ਇਹ ਛੱਡ ਜਾਂਦੇ ਨੇ ਹਰ ਵਾਰੀ ਇੱਦਾਂ ਹੀ ਕਿ ਰਹਿ ਜਾਂਦੇ ਨੇ ਵਲੌਗ। ਬਟ ਹੁਣ ਮੈਂ ਪੂਰੀ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਤੁਹਾਡੇ ਰੂਬਰੂ ਹੋਵਾਂ ਰੋਜ਼, ਤੇ ਬਾਕੀ ਤੁਸੀਂ ਆਪਣੀ ਸਪੋਰਟ ਨਾ ਘਟਾਇਓ, ਬਣਾਈ ਰੱਖਿਓ। ਤੇ ਫਰੈਂਡਸ, ਅੱਜ ਤੁਹਾਨੂੰ ਥੰਬਨੇਲ ਤੋਂ ਪਤਾ ਚੱਲ ਹੀ ਗਿਆ ਹੋਣਾ, ਸਾਡੇ ਪਿੰਡ ਹੈਗਾ ਜੀ ਬਾਬਾ ਸ਼੍ਰੀ ਚੰਦਰ ਜੀ ਦਾ ਡੇਰਾ, ਤੇ ਕੱਲ੍ਹ ਨੂੰ ਹੈ ਜੀ ਪ੍ਰਕਾਸ਼ ਪੁਰਬ, ਤੇ ਸਾਡੇ ਪਿੰਡ ਹੋ ਰਿਹਾ ਦੋ ਤਿੰਨ ਦਿਨ ਤੋਂ ਕੀਰਤਨ ਚੱਲ ਰਿਹਾ ਹੈ, ਤੇ ਲੜੀ ਤਾਂ ਕਾਫੀ ਦਿਨ ਪਹਿਲਾਂ ਸ਼ੁਰੂ ਹੋ ਜਾਂਦੀ ਆ, ਬਟ ਮੈਂ ਭੂਆ ਜੀ ਕੋਲ ਗਈ ਹੋਈ ਸੀ, ਇਸ ਕਰਕੇ ਮੇਰਾ ਇੱਕ ਦਿਨ ਦਾ ਕੀਰਤਨ ਮਿਸ ਹੋ ਗਿਆ। ਤੇ ਅੱਜ ਚੱਲੇ ਹਾਂ ਜੀ ਕੀਰਤਨ ਸੁਣਨ, ਕਥਾ ਵਿਚਾਰਾਂ ਹੁੰਦੀਆਂ ਨੇ। ਤੇ ਬਸ ਹੁਣ ਸ਼ਾਮ ਦੇ ਵੇਲਾ ਸਾਢੇ ਛੇ ਹੋ ਗਏ ਨੇ ਤੇ ਅਸੀਂ ਘਰ ਤੋਂ ਚੱਲਣ ਲੱਗੇ ਹਾਂ ਜੀ, ਕਿਉਂਕਿ ਸਾਨੂੰ ਤੁਰਨ ਨੂੰ ਕਾਫੀ ਟਾਈਮ ਲੱਗ ਜਾਂਦਾ ਉੱਥੇ ਪਹੁੰਚਣ ਨੂੰ, ਥੋੜ੍ਹਾ ਦੂਰ ਪੈ ਜਾਂਦਾ ਪਿੰਡ ਤੋਂ ਬਾਹਰ-ਬਾਹਰ। ਇਸ ਕਰਕੇ ਜੇ ਹੁਣ ਤੁਰਾਂਗੇ ਤਾਂ ਟਾਈਮ ਨਾਲ ਪਹੁੰਚਾਂਗੇ, ਕਿਉਂਕਿ ਹਨੇਰਾ ਹੋ ਜਾਣਾ, ਦਿਨ ਵੀ ਤੁਹਾਨੂੰ ਪਤਾ ਹੀ ਹੈ ਸਰਦੀਆਂ ਦੇ ਨੇ ਸ਼ੁਰੂ ਹੋਣ ਵਾਲੇ, ਤੇ ਹਨੇਰਾ ਜਲਦੀ ਹੋ ਜਾਂਦਾ। ਤੇ ਬਸ ਹੁਣ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਵੀ ਉੱਥੇ ਦਾ ਵਿਊ ਦਿਖਾਉਂਦੇ ਹਾਂ ਤੇ ਨਾਲੇ ਸੁਣਾਉਂਦੇ ਹਾਂ ਕੀਰਤਨ ਕਥਾ ਵਿਚਾਰਾਂ।
ਤੇ ਜੀ ਅਸੀਂ ਘਰੋਂ ਚੱਲ ਪਏ ਸੀਗੇ ਤੇ ਇੱਥੋਂ ਬਸ ਰਾਹ ਸ਼ੁਰੂ ਹੋ ਜਾਂਦਾ ਹੈ, ਬਹੁਤ ਲੰਬਾ ਰਾਹ ਹੈ। ਤੇ ਇਹ ਜਿਹੜਾ ਮਤਲਬ ਸਕੂਲ ਪੈ ਜਾਂਦਾ ਹੈ, ਇਹ ਬਰਵਾਲੀ ਸਾਡੇ ਨਾਲ ਪਿੰਡ ਲੱਗਦਾ, ਉੱਥੇ ਪੈ ਜਾਂਦਾ ਹੈ, ਬਟ ਸਾਡੇ ਨਾਲ ਹੀ ਆ। ਤੁਰਨ ਨੂੰ ਸਾਨੂੰ ਪੂਰਾ ਅੱਧਾ ਘੰਟਾ ਲੱਗ ਜਾਂਦਾ।
ਹਜੇ ਦੇਖੋ ਦਿਨ ਸੀਗਾ ਜਦੋਂ ਘਰੋਂ ਤੁਰੇ ਸੀਗੇ, ਬਸ ਅੱਖ ਝਪਕਦੇ ਹੀ ਸ਼ਾਮ, ਮਤਲਬ ਸ਼ਾਮ ਸ਼ਾਮ ਹੋ ਗਈ, ਉਹਨਾਂ ਹਨੇਰਾ ਹੋ ਗਿਆ। ਤੇ ਦੇਖ ਸਕਦੇ ਹੋ ਤੁਸੀਂ ਵਿਊ ਸ਼ਾਮ ਦਾ। ਤੇ ਇੱਧਰ ਨਾ ਸਾਰੇ ਖੇਤ ਆ, ਖੇਤਾਂ 'ਚ ਹੀ ਜਿਹੜਾ ਡੇਰਾ ਹੈ ਉਹ ਖੇਤਾਂ 'ਚ ਬਣਿਆ ਹੋਇਆ ਹੈ, ਮਤਲਬ ਸਕੂਲ ਆ ਉਹ, ਸਕੂਲ ਪਹਿਲਾਂ ਡੇਰਾ ਸੀ ਤੇ ਉਸ ਤੋਂ ਬਾਅਦ ਸਕੂਲ ਬਣਾ ਲਿਆ ਉੱਥੇ, ਤੇ ਥੋੜ੍ਹਾ ਜਿਹਾ ਦੂਰ ਪੈ ਜਾਂਦਾ ਘਰ ਤੋਂ। ਤੇ ਬਸ ਹੁਣ ਜਾ ਰਹੇ ਹਾਂ, ਫਟਾਫਟ ਪਹੁੰਚੀਏ, ਫਿਰ ਤੁਹਾਨੂੰ ਦਿਖਾਉਂਦੇ ਆ ਜੀ ਉੱਥੇ ਦਰਸ਼ਨ ਕਰਵਾਉਂਦੇ ਆ। ਤੇ
ਤੇ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਸਾਨੂੰ ਉਹ ਵਾਲੀ ਸੜਕ ਦਿਖਣ ਲੱਗ ਗਈ ਹੈ, ਬਟ ਉਹ ਵੀ ਬਹੁਤ ਜ਼ਿਆਦਾ ਲੰਬੀ ਹੈ ਜਿਹੜੀ ਉਸ ਸਾਈਡ ਨੂੰ ਮੁੜਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਕਾਫੀ ਦੂਰ ਤੋਂ ਵੀਡੀਓ ਸ਼ੂਟ ਕਰੀ ਸੀਗੀ ਇਹ। ਤੇ ਬਸ ਉਹ ਸਾਨੂੰ ਜਦੋਂ ਦਿਖਣ ਲੱਗ ਜਾਂਦੀਆਂ ਉਦੋਂ ਮਤਲਬ ਸਕੂਨ ਜਿਹਾ ਆ ਜਾਂਦਾ ਕਿ ਹਾਂ ਫਾਈਨਲੀ ਅਸੀਂ ਉਸ ਜਗ੍ਹਾ 'ਤੇ ਬਸ ਪਹੁੰਚਣ ਵਾਲੇ ਹਾਂ। ਤੇ ਉਹ ਰੋਡ 'ਤੇ ਅਸੀਂ ਆ ਗਏ ਸੀਗੇ ਤੇ ਇੱਥੇ ਤੁਰਦਿਆਂ ਤੁਰਦਿਆਂ ਨੂੰ ਵੀਹ ਪੱਚੀ ਮਿੰਟ ਲੱਗ ਜਾਂਦੇ ਆ। ਇਹ ਰੋਡ ਬਹੁਤ ਡੂੰਘਾ ਡੂੰਘਾ ਜਾਂ ਲੰਬਾ ਬਹੁਤ ਹੈ ਤੇ ਗਰਮੀ ਗਰਮੀ ਹਾਲਤ ਤੁਸੀਂ ਦੇਖ ਸਕਦੇ ਹੋ, ਕਿਉਂਕਿ ਰਾਤ ਨੂੰ ਤੁਰਦੇ ਤੁਰਦੇ ਨੂੰ ਗਰਮੀ ਬਹੁਤ ਆਉਂਦੀ ਸੀਗੀ। ਵੈਸੇ ਤਾਂ ਹਵਾ ਚੱਲ ਰਹੀ ਸੀਗੀ ਖੇਤਾਂ ਦੀ, ਬਟ ਫਿਰ ਵੀ ਕਾਫੀ ਲੰਬਾ ਰਾਹ ਹੈ ਨਾ, ਇਸ ਕਰਕੇ ਗਰਮੀ ਆ ਜਾਂਦੀ ਹੈ।
ਤੇ ਸਾਹਮਣੇ ਸਾਨੂੰ ਸੋਹਣਾ ਜਿਹਾ ਗੁਰਦੁਆਰਾ ਸਾਹਿਬ ਦਿਖਣ ਲੱਗ ਗਿਆ ਜੀ। ਬਹੁਤ ਵਧੀਆ ਡੈਕੋਰੇਸ਼ਨ ਕਰਦੇ ਨੇ। ਬਾਕੀ ਤੁਹਾਨੂੰ ਅੱਗੇ ਚੱਲ ਕੇ ਸਾਰੀ ਡੈਕੋਰੇਸ਼ਨ ਦਿਖਾਵਾਂਗੇ। ਇੱਥੇ ਹਰ ਵਾਰੀ ਮਤਲਬ ਸਾਨੂੰ ਅੰਦਰ ਮਤਲਬ ਐਕਸਾਈਟਮੈਂਟ ਹੁੰਦੀ ਹੈ ਕਿ ਇਸ ਵਾਰ ਕਿੱਦਾਂ ਦੀ ਡੈਕੋਰੇਸ਼ਨ ਹੋਈ ਹੋਊਗੀ। ਬਹੁਤ ਸੋਹਣੀ ਡੈਕੋਰੇਸ਼ਨ ਕਰਦੇ ਨੇ, ਹਰ ਵਾਰੀ ਨਾ ਇੱਕ ਅਲੱਗ ਜਿਹੀ ਯੂਨੀਕ ਡੈਕੋਰੇਸ਼ਨ ਹੁੰਦੀ ਹੈ। ਅਤੇ ਬਾਕੀ ਹੁਣ ਤੁਹਾਨੂੰ ਗੱਲਾਂ ਨਾਲ ਨਹੀਂ, ਮੈਂ ਤੁਹਾਨੂੰ ਚੱਲ ਕੇ ਦਿਖਾਉਂਦੀ ਹਾਂ। ਅਤੇ ਇੱਧਰ ਮਹਾਰਾਜ ਦੇ ਸਰੂਪ ਲੱਗੇ ਹੋਏ ਸੀਗੇ। ਅਤੇ ਸਾਰਿਆਂ ਨੂੰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ ਸਾਰਿਆਂ ਨੂੰ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ। ਅਤੇ ਇੱਥੇ ਨਾ ਸਾਧੂ ਸੰਤ ਵੀ ਬਹੁਤ ਜ਼ਿਆਦਾ ਆਉਂਦੇ ਨੇ ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਕਾਫੀ ਦਿਨਾਂ ਪਹਿਲਾਂ ਹੀ ਆ ਜਾਂਦੇ ਨੇ, ਕੋਈ ਮਤਲਬ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਨੇ। ਅਤੇ ਬਸ ਪਹੁੰਚ ਗਏ ਹਾਂ ਜੀ ਆਪਾਂ ਨੇੜੇ ਗੁਰਦੁਆਰਾ ਸਾਹਿਬ। ਇੱਧਰਲੀ ਸਾਈਡ ਸਕੂਲ ਹੈ ਅਤੇ ਇਹ ਸਾਹਮਣੇ ਡੇਰਾ ਇੱਧਰਲੀ ਸਾਈਡ। ਅਤੇ ਮੌਸਮ ਵੀ ਬਹੁਤ ਠੰਡਾ ਠੰਡਾ ਹੋ ਗਿਆ ਸੀਗਾ ਪੂਰੀ ਤਰ੍ਹਾਂ। ਅਤੇ ਹੁਣ ਚੱਲ ਕੇ ਆਪਾਂ ਦਰਸ਼ਨ ਕਰਦੇ ਹਾਂ ਗੁਰੂ ਮਹਾਰਾਜ ਦੇ। ਅਤੇ ਬਸ ਅਸੀਂ ਪਹੁੰਚ ਗਏ ਜੀ ਇੱਥੇ। ਆਪਣੇ ਜੋੜੇ ਲਾਏ ਸਾਰਿਆਂ ਨੇ, ਟਿਕਾਣੇ ਸਿਰ ਰੱਖੇ ਅਤੇ ਜੋੜੇ ਲਾਉਣ ਤੋਂ ਬਾਅਦ ਹੁਣ ਮੱਥਾ ਟੇਕਾਂਗੇ। ਅਤੇ ਇੱਕ ਪਾਸੇ ਦਰਸ਼ਨ ਕਰਨ ਤੋਂ ਬਾਅਦ ਮੂਹਰੇ ਚਾਹ ਦਾ ਲੰਗਰ ਲੱਗਿਆ ਹੋਇਆ ਸੀ ਅਤੇ ਉਹ ਕਹਿ ਰਹੇ ਸੀ ਕਿ ਛਕ ਕੇ ਜਾਓ। ਅਤੇ ਰਾਤ ਨੂੰ ਵੈਸੇ ਤਾਂ ਪੀਂਦੀ ਨਹੀਂ ਚਾਹ, ਮੈਂ ਕਿਹਾ ਚਲੋ ਲੰਗਰ ਦੀ ਚਾਹ ਤਾਂ ਆਪਾਂ ਜ਼ਰੂਰ ਛਕ ਲੈਂਦੇ ਹਾਂ ਥੋੜ੍ਹੀ ਥੋੜ੍ਹੀ। ਅਤੇ ਚਾਹ ਲਈ ਆਪਾਂ ਇੱਥੋਂ, ਅਤੇ ਚਾਹ ਦੇ ਨਾਲ ਬਿਸਕੁਟ ਵੀ ਮਿਲ ਰਹੇ ਸੀਗੇ ਅਤੇ ਸਾਰਿਆਂ ਨੇ ਅਸੀਂ ਚਾਹ ਲਈ। ਚਾਹ ਵੀ ਬਹੁਤ ਟੇਸਟੀ ਸੀਗੀ ਲੌਂਗ ਇਲਾਇਚੀਆਂ ਵਾਲੀ, ਕਿਉਂਕਿ ਪ੍ਰਸ਼ਾਦ ਆ, ਪ੍ਰਸ਼ਾਦ ਦੀ ਚੀਜ਼ ਟੇਸਟੀ ਹੁੰਦੀ ਹੈ। ਅਤੇ ਇਹ ਦੇਖੋ ਜੀ ਗੁਰਦੁਆਰਾ ਸਾਹਿਬ, ਅਤੇ ਇਹ ਇੱਕ ਸਾਈਡ 'ਤੇ ਆ ਜਿਹੜਾ ਮਤਲਬ ਜਿੱਥੇ ਬਾਬਾ ਸ਼੍ਰੀ ਚੰਦਰ ਜੀ ਦੀ ਮੂਰਤੀ ਸਥਾਪਿਤ ਹੈ ਇੱਥੇ। ਅਤੇ ਇਹ ਵੀ ਤੁਹਾਨੂੰ ਮੈਂ ਅੰਦਰ ਤੋਂ ਵਿਊ ਦਿਖਾਉਂਦੀ ਹਾਂ। ਬਹੁਤ ਸੋਹਣੀ ਡੈਕੋਰੇਸ਼ਨ ਕਰੀ ਹੁੰਦੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਅਤੇ ਬਹੁਤ ਨਾ ਜੀਅ ਲੱਗਦਾ ਦੇਖ ਕੇ ਡੈਕੋਰੇਸ਼ਨ ਨੂੰ, ਹਰ ਵਾਰੀ ਮਤਲਬ ਅਲੱਗ ਹੁੰਦੀ ਆ। ਮੈਂ ਸ਼ਾਇਦ ਪਿਛਲੀ ਵਾਰ ਵੀ ਵਲੋਗ ਪਾਇਆ ਸੀਗਾ ਪਿਛਲੇ ਸਾਲ, ਅਤੇ ਉਦੋਂ ਅਲੱਗ ਡੈਕੋਰੇਸ਼ਨ ਸੀਗੀ, ਤੁਸੀਂ ਦੇਖ ਸਕਦੇ ਹੋ ਉਹ ਵੀ ਵਲੋਗ। ਅਤੇ ਇਸ ਵਾਰੀ ਵੀ ਦੇਖ ਲਓ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਅਤੇ ਬਾਕੀ ਤੁਸੀਂ ਦਰਸ਼ਨ ਕਰ ਲਓ ਜੀ ਅਤੇ ਨਾਲੇ ਦੇਖਦੇ ਜਾਓ। ਤੇ ਇਹ ਸੀ ਜੀ ਇਹਦੇ ਸਾਹਮਣੇ ਵਾਲੀ ਸਾਈਡ ਤੇ ਇਹ ਦਰਬਾਰ ਸਾਹਿਬ 'ਚ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਤੇ ਜਿਹੜੇ ਵੀ ਅੰਦਰ ਕੀਰਤਨ ਕਰ ਰਹੇ ਨੇ ਭਾਈ ਸਾਹਿਬ, ਉਹਨਾਂ ਦੀ ਬਾਹਰ ਡਿਸਪਲੇ ਪਰ ਆ ਰਹੀ ਸੀਗੀ ਵੀਡੀਓ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਤੇ ਇੱਥੇ ਦੀ ਡੈਕੋਰੇਸ਼ਨ ਵੀ ਬਹੁਤ ਸੋਹਣੀ ਹੈ। ਤੇ ਕਰੋ ਜੀ ਦਰਸ਼ਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਤੁਮ ਸਦਾ ਸਦਾ ਉਪਕਾਰੇ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਹਾਥ ਦੇ ਨਿਸਨਾਰੇ।
ਗੁਰੂ ਘਰ ਆ ਗਿਆ।
ਤੇ ਕੀਰਤਨ ਵਿਚਾਰਾ ਸੁਣਨ ਤੋਂ ਬਾਅਦ ਅਸੀਂ ਆ ਗਏ ਸੀਗੇ ਜੀ ਲੰਗਰ ਹਾਲ 'ਚ। ਤੇ ਲੰਗਰ ਹਾਲ ਬਾਹਰ ਹੀ ਮਤਲਬ ਪੰਡਾਲ ਲਗਾਇਆ ਹੋਇਆ ਸੀਗਾ ਤੇ ਰਸ਼ ਬਹੁਤ ਸੀਗਾ। ਤੇ ਇੱਥੇ ਸਿਰਫ ਪਿੰਡ ਦੀ ਸੰਗਤ ਨਹੀਂ ਹੁੰਦੀ ਹੈਗੀ, ਬਾਹਰ ਤੋਂ ਵੀ ਬਹੁਤ ਸੰਗਤ ਆਉਂਦੀ ਹੈ, ਜਿਵੇਂ ਆਪਣੇ ਬਾਹਰਲੇ ਸ਼ਹਿਰਾਂ ਤੋਂ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ ਵਗੈਰਾ ਤੋਂ ਬਹੁਤ ਸੰਗਤ ਆਉਂਦੀ ਹੈ ਤੇ ਪਹਿਲਾਂ ਹੀ ਆ ਜਾਂਦੇ ਨੇ, ਇੱਥੇ ਰਹਿੰਦੇ ਨੇ ਆ ਕੇ ਡੇਰੇ 'ਚ। ਤੇ ਇੱਥੇ ਨਾ ਓਲਡ ਏਜ ਹੋਮ ਹੈ, ਉਹ ਵੀ ਇੱਥੇ ਰਹਿੰਦੇ ਨੇ ਮਤਲਬ। ਤੇ ਬਾਕੀ ਜਿਹੜੇ ਮੈਂ ਤੁਹਾਨੂੰ ਕਹੇ ਸੀ ਕਿ ਸਾਧੂ ਸੰਤ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ ਬਹੁਤ ਰਸ਼ ਸੀਗਾ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਈ ਸੀ ਕਿ ਇਹ ਡੇਰੇ 'ਤੇ ਨਾ ਪੱਥਰੀ ਦੀ ਦਵਾਈ ਵੀ ਪਿਲਾਈ ਜਾਂਦੀ ਹੈ ਤੇ ਬਹੁਤ ਸੰਗਤ ਇੱਥੇ ਆਉਂਦੀ ਹੈ। ਤੁਸੀਂ ਕਿਸੇ ਵੀ ਦਿਨ ਆ ਕੇ ਇੱਥੇ ਪੱਥਰੀ ਦੀ ਦਵਾਈ ਪੀ ਸਕਦੇ ਹੋ। ਰੱਬ ਨਾ ਕਰੇ, ਪਰ ਜੇ ਕਿਸੇ ਨੂੰ ਬਿਮਾਰੀ ਆ ਤਾਂ ਪੱਥਰੀ ਦੀ, ਤਾਂ ਇੱਥੇ ਆ ਕੇ ਆਪਣੀ ਦਵਾਈ ਪੀ ਸਕਦੇ ਆ ਜੀ ਤੇ ਆਪਣਾ ਇਲਾਜ ਕਰਵਾ ਸਕਦੇ ਹੋ। ਤੇ ਇਹ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀਗੀ, ਮੈਂ ਪਿਛਲੇ ਵਲੋਗ 'ਚ ਵੀ ਦੱਸਿਆ ਸੀ ਤੇ ਇਸ ਵਲੋਗ 'ਚ ਵੀ ਦੱਸਦੀ ਹਾਂ। ਤੇ ਬਸ ਅਸੀਂ ਦਰਸ਼ਨ ਕਰਨ ਤੋਂ ਬਾਅਦ ਹੁਣ ਚੱਲੇ ਹਾਂ ਜੀ ਘਰ ਨੂੰ। ਤੇ ਘਰੇ ਆ ਕੇ welcome ਸਾਡਾ ਇਹ ਕਰਦੀਆਂ ਨੇ। ਪਹਿਲਾਂ ਤਾਂ ਇਹ ਸਾਨੂੰ ਆ ਕੇ ਮਿਲਦੀ ਹੈ ਮੂਹਰੇ, ਇਹ ਵਿਚਾਰੀ ਇੱਕੋ ਰਹਿ ਗਈ ਤੇ ਇਹਨੂੰ ਖਾਣ ਨੂੰ ਦਿੱਤਾ ਕੁਛ, ਤੇ ਅੱਗੇ ਜਾ ਕੇ ਹੁਣ ਡੇਜ਼ੀ welcome ਕਰੂਗੀ। ਤੇ ਬਸ ਹੁਣ ਡੇਜ਼ੀ ਨੂੰ ਮਿਲਦੇ ਹਾਂ ਜੀ ਤੇ ਮਿਲਾਂਗੇ ਹੁਣ ਕੱਲ੍ਹ ਨੂੰ ਨੈਕਸਟ ਵਲੋਗ 'ਚ। ਤੇ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।